ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਪਹਿਲਾਂ ਹੀ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਆ Sada Punjab ਵਾਲੀ ਸੰਦੀਪ ਤੇ ਉਸ ਦੇ ਬ੍ਰਦਰ ਸ਼ੈਲੀ ਦੇ ਬਾਰੇ ਕਿ ਉਹਨਾਂ ਦੇ ਵਿੱਚ ਲੜਾਈ ਕਿਉਂ ਹੋਈ ਸੀ ਤੇ ਕੀ ਉਹਨਾਂ ਦਾ ਰਿਸ਼ਤਾ ਹੈ ਤੇ ਸ਼ੈਲੀ ਨੇ ਕਿਉਂ ਛੱਡਿਆ ਸੰਦੀਪ ਦਾ ਘਰ। ਆਪਾਂ ਤੁਹਾਡੇ ਨਾਲ ਸਾਰੀ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੱਸ ਦਈਏ, ਸ਼ੈਲੀ ਦਾ ਪੂਰਾ ਨਾਮ ਸਾਹਿਲਪ੍ਰੀਤ ਸਿੰਘ ਹੈ ਤੇ ਉਹ ਪਲੱਸ ਵਨ ਦੇ ਵਿੱਚ ਪੜ੍ਹਦਾ ਹੈ ਤੇ ਉਸ ਦਾ ਪਿੰਡ ਮਠੋਲਾ ਹੈ। ਤੇ ਉਸ ਦੇ ਮੰਮੀ ਡੈਡੀ ਦੀ ਡੈਥ ਹੋਣ ਤੋਂ ਬਾਅਦ ਸੰਦੀਪ ਦੇ ਮੰਮੀ ਡੈਡੀ ਉਸ ਨੂੰ ਆਪਣੇ ਕੋਲ ਲੈ ਆਏ। ਬਾਅਦ ਵਿੱਚ ਜਦੋਂ ਸੰਦੀਪ ਦੇ ਮੰਮੀ ਡੈਡੀ ਦੀ ਡੈਥ ਹੋ ਗਈ ਤੇ ਇਹ ਸਾਰੇ ਭਰਾ ਭੈਣ ਭਰਾ ਵਿਛੜ ਗਏ ਤੇ ਅੱਠ ਦਸ ਸਾਲ ਇੱਕ ਦੂਸਰੇ ਤੋਂ ਦੂਰ ਰਹੇ ਤੇ ਇਹ ਸ਼ੈਲੀ ਨੂੰ ਹੋਸਟਲ ਦੇ ਵਿੱਚ ਛੱਡ ਦਿੱਤਾ ਸੀ। ਕਿਸੇ ਨਾ ਕਿਸੇ ਨੇ ਇਹਨਾਂ ਨੂੰ ਪਾਲਿਆ ਤੇ ਜਿਹੜੀਆਂ ਸੰਦੀਪ ਦੀਆਂ ਸਿਸਟਰ ਸੀਗੀਆਂ ਤੇ ਉਹਨਾਂ ਨੂੰ ਉਹਨਾਂ ਦੀਆਂ ਮਾਸੀਆਂ ਨੇ ਪਾਲਿਆ ਹੋਇਆ ਇੱਦਾਂ ਤੇ ਸੰਦੀਪ ਨੂੰ ਛਾਪਿਆਂ ਵਾਲੀ ਵਾਲਿਆਂ ਨੇ ਪਾਲਿਆ ਹੋਇਆ ਹੈ। ਸਾਰੇ ਭਰਾ ਇੱਕ ਭੈਣ ਭਰਾ ਇੱਕ ਦੂਜੇ ਤੋਂ ਵਿਛੜ ਗਏ ਸੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸ਼ੈਲੀ ਤੇ ਸੰਦੀਪ ਦੇ ਵਿੱਚ ਕੀ ਇਹੋ ਜਿਹੀ ਗੱਲਬਾਤ ਹੋਈ ਜਿਸ ਦੇ ਕਾਰਨ ਉਹਨਾਂ ਵਿੱਚ ਲੜਾਈ ਹੋ ਗਈ ਤੇ ਸ਼ੈਲੀ ਘਰ ਛੱਡ ਕੇ ਚਲਾ ਗਿਆ ਸੀਗਾ। ਸ਼ੈਲੀ ਦੇ ਨਾਲ ਜੋ ਵੀ ਗੱਲਬਾਤ ਹੋਈ ਆ, ਉਸ ਵਿੱਚ ਸੰਦੀਪ ਦੀ ਸਹੁਰਾ ਫੈਮਿਲੀ ਦੀ ਕੋਈ ਵੀ ਇਨਵੋਲਵਮੈਂਟ ਨਹੀਂ ਸੀ। ਨਾ ਉਸ ਦੀ ਕਵਲ ਦੇ ਨਾਲ ਲੜਾਈ ਹੋਈ ਸੀ, ਨਾ ਉਸ ਦੀ ਕਿਸੇ ਹੋਰ ਮੈਂਬਰ ਨਾਲ ਲੜਾਈ ਨਹੀਂ ਹੋਈ ਸੀ। ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਸੀ। ਨਾ ਸ਼ੈਲੀ ਨੇ ਕਿਸੇ ਨੂੰ ਕੁਛ ਕਿਹਾ ਸੀ ਤੇ ਨਾ ਉਸ ਫੈਮਿਲੀ ਨੇ ਕਿਸੇ ਨੂੰ ਕੁਛ ਕਿਹਾ ਸੀ। ਇਹਨਾਂ ਦਾ ਜੋ ਵੀ ਰੀਜਨ ਆ, ਉਹ ਆਪਸੀ ਭੈਣ ਭਰਾਵਾਂ ਦਾ ਹੀ ਰੀਜਨ ਸੀਗਾ, ਸੰਦੀਪ ਦਾ ਤੇ ਸ਼ੈਲੀ ਦੇ ਵਿਚਕਾਰ ਜੋ ਵੀ ਗੱਲਬਾਤ ਹੋਈ ਸੀ। ਸ਼ੈਲੀ ਦਾ ਜਿਹੜਾ ਰਹਿਣ ਸਹਿਣ ਸੀਗਾ, ਉਹ ਥੋੜ੍ਹਾ ਜਿਹਾ ਸੰਦੀਪ ਦੀ ਫੈਮਿਲੀ ਦੇ ਨਾਲੋਂ ਅਲੱਗ ਸੀਗਾ, ਕਿਉਂਕਿ ਉਹ ਥੋੜ੍ਹੀ ਜਿਹੀ ਕੱਚੀ ਜਿਹੀ ਉਮਰ ਦਾ ਸੀਗਾ ਤੇ ਮੰਡੀਰ ਪੁਣੇ ਵਿੱਚ ਜ਼ਿਆਦਾ ਉਸ ਦਾ ਧਿਆਨ ਸੀਗਾ। ਤੇ ਇਸ ਗੱਲ ਤੋਂ ਹੀ ਸੰਦੀਪ ਉਸ ਨੂੰ ਰੋਕਦੀ ਟੋਕਦੀ ਹੁੰਦੀ ਸੀ ਵੀ ਤੇਰੇ ਸਿਰ 'ਤੇ ਮਾਂ ਪਿਓ ਨਹੀਂ ਆ, ਵੀ ਤੂੰ ਇੱਥੇ ਰਹਿੰਦਾ ਵਾ ਤੇ ਆਪਾਂ ਨੂੰ ਕੋਈ ਉਲਾਂਭਾ ਨਾ ਮਿਲੇ। ਪਰ ਇਹ ਫੈਮਿਲੀ ਨੇ, ਸੰਦੀਪ ਦੀ ਫੈਮਿਲੀ ਨੇ ਬਹੁਤ ਚਾਹਿਆ ਕਿ ਉਹ ਇਸ ਇਹਨਾਂ ਦੇ ਨਾਲ ਰਲੇ ਤੇ ਇਹਨਾਂ ਦੇ ਨਾਲ ਪਿਆਰ ਪਾਵੇ ਤੇ ਉਹ ਉਸ ਦਾ ਵੀ ਕੁਛ ਨਾ ਕੁਛ ਬਣ ਜਾਵੇ। ਪਰ ਫਿਰ ਵੀ ਕੁਛ ਕੁ ਕਮੀਆਂ ਆਪਾਂ ਜੇ ਆਪਾਂ ਮੰਨਦੇ ਹਾਂ ਸੰਦੀਪ ਦੇ ਵਿੱਚ ਹੋਣਗੀਆਂ, ਕੁਛ ਕਮੀਆਂ ਸ਼ੈਲੀ ਦੇ ਵਿੱਚ ਹੋਣਗੀਆਂ। ਇਹ ਜੇ ਆਪਾਂ ਮੰਨੀਏ ਤਾਂ ਇਸ ਦਾ ਜਿਹੜਾ ਘਰੋਂ ਜਾਣ ਦਾ ਰੀਜਨ ਸੀਗਾ, ਉਹ ਇੱਕ ਤੀਸਰਾ ਪਰਸਨ ਹੀ ਸੀਗਾ। ਤੀਸਰੇ ਪਰਸਨ ਦੇ ਆਉਣ ਨਾਲ ਹੀ ਉਹਨਾਂ ਦੇ ਵਿੱਚ ਲੜਾਈ ਹੋਈ ਆ। ਉਹ ਤੀਸਰਾ ਪਰਸਨ ਕੋਈ ਉਹਨਾਂ ਦੇ ਘਰ ਦਾ ਨਹੀਂ ਸੀ, ਕੋਈ ਉਹਨਾਂ ਦਾ ਰਿਸ਼ਤੇਦਾਰ ਨਹੀਂ ਸੀ, ਕੋਈ ਬਾਹਰੋਂ ਹੀ ਸੀਗਾ, ਜਿਸ ਦੇ ਕਾਰਨ ਉਹਨਾਂ ਭੈਣ ਭਰਾਵਾਂ ਵਿੱਚ ਲੜਾਈ ਹੋਈ ਸੀ। ਬਾਅਦ ਵਿੱਚ ਇਹਨਾਂ ਦੀ ਲੜਾਈ ਹੋਣ ਤੋਂ ਬਾਅਦ ਉਹ ਦੋ ਤਿੰਨ ਦਿਨ ਇਹਦੇ ਸੰਦੀਪ ਦੇ ਨਾਲ ਨਾਰਾਜ਼ ਰਿਹਾ ਤੇ ਸੰਦੀਪ ਦੇ ਨਾਲ ਨਾਰਾਜ਼ ਹੋਣ ਤੋਂ ਬਾਅਦ ਉਹ ਉਹ ਗਲਤ ਸਟੇਟਸ ਪਾਉਣ ਲੱਗ ਗਿਆ। ਤਾਂ ਸੰਦੀਪ ਨੇ ਉਸ ਨੂੰ ਫਿਰ ਸਮਝਾਇਆ ਕਿ ਤੂੰ ਇੱਦਾਂ ਦੇ ਸਟੇਟਸ ਨਾ ਪਾ, ਕਿਉਂਕਿ ਜੋ ਸਟੇਟਸ ਦੇਖਦਾ ਉਹਨਾਂ 'ਤੇ ਕੀ ਬੀਤੂਗੀ, ਕਿ ਮੈਂ ਵੀ ਮੇਰੇ ਬਾਰੇ ਉਹ ਕੀ ਸੋਚਣਗੇ, ਮੇਰੀ ਫੈਮਿਲੀ ਦੇ ਬਾਰੇ ਕੀ ਸੋਚਣਗੇ। ਬਸ ਸੰਦੀਪ ਨੇ ਬਸ ਇੰਨੀ ਕੁ ਗੱਲ ਹੈ ਸੀ ਉਹ ਕਹੀ ਸੀ ਤੇ ਬਸ ਇਹ ਗੱਲ ਕਹਿਣ ਦੇ ਨਾਲ ਹੀ ਸ਼ੈਲੀ ਨੂੰ ਗੁੱਸਾ ਆਇਆ ਤੇ ਉਹ ਮਾੜੇ ਜਿਹੇ ਨਾਲ ਹੀ ਭੜਕ ਗਿਆ ਤੇ ਉਹ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਹੀ ਨਹੀਂ ਰਹਿਣਾ, ਮੈਂ ਪਾਸੇ ਰਹਿਣਾ ਵਾ। ਪਰ ਸ਼ੈਲੀ ਇਹ ਚੀਜ਼ ਨਹੀਂ ਸਮਝ ਸਕਿਆ ਕਿ ਉਹ ਕਿਉਂ ਸੰਦੀਪ ਉਸ ਨੂੰ ਕਿੰਨਾ ਪਿਆਰ ਕਰਦੀ ਹੈ, ਇੱਕ ਭਰਾ ਹੋਣ ਦੇ ਨਾਤੇ ਉਸ ਦੀ ਟੈਨਸ਼ਨ ਲੈਂਦੀ ਹੈ, ਉਸ ਨੂੰ ਆਪਣੇ ਪਰਿਵਾਰ ਵਿੱਚ ਰੱਖਦੀ ਹੈ, ਉਸ ਨੂੰ ਮਾਂ ਮਾਂ ਦਾ ਪਿਓ ਦਾ ਸਾਰਿਆਂ ਦਾ ਪਿਆਰ ਉਹ ਸੰਦੀਪ ਦਿੰਦੀ ਉਹਨੂੰ, ਪਰ ਉਹ ਇਹ ਗੱਲ ਨਹੀਂ ਸਮਝ ਸਕੀ। ਸੰਦੀਪ ਦੀ ਫੈਮਿਲੀ ਨੇ ਬਹੁਤ ਕੁਝ ਸੋਚਿਆ ਸੀ ਕਿ ਇਹ ਆਪਣੇ ਕੋਲ ਰਵੇਗਾ, ਆਪਾਂ ਇਸ ਨੂੰ ਚੰਗਾ ਪੜ੍ਹਾਵਾਂ ਲਿਖਾਵਾਂਗੇ, ਇਸ ਦਾ ਵਿਆਹ ਵੀ ਕਰਾਂਗੇ ਅਤੇ ਇਸ ਨੂੰ ਘਰ ਵੀ ਪਾ ਕੇ ਦੇਵਾਂਗੇ ਕਿ ਇਸ ਦੀ ਜ਼ਿੰਦਗੀ ਸੁਧਰ ਜਾਊਗੀ। ਇੱਥੋਂ ਤੱਕ ਕਿ ਸੰਦੀਪ ਦੀ ਵੱਡੀ ਨਨਾਣ ਨੇ ਵੀ, ਕੰਵਲ ਦੀ ਸਿਸਟਰ ਨੇ ਵੀ ਇਹ ਕਹਿ ਦਿੱਤਾ ਸੀ ਕਿ ਸ਼ੈਲੀ ਤੂੰ ਪਾਸਪੋਰਟ ਬਣਾ ਲੈ, ਮੈਂ ਤੇਰੇ ਇਟਲੀ ਦੇ ਪੇਪਰ ਲਾ ਦੇਵਾਂਗੀ। ਆਪਾਂ ਸਾਰੇ ਜਾਣੇ ਦੇਖਦੇ ਰਹੇ ਹਾਂ ਕਿ ਸ਼ੈਲੀ ਨੂੰ ਉਹਨਾਂ ਨੇ ਕਿੰਨਾ ਵਧੀਆ ਰੱਖਿਆ ਸੀਗਾ ਅਤੇ ਕੋਈ ਉਹਨਾਂ ਨੂੰ ਦੁਰਵਿਵਹਾਰ ਨਹੀਂ ਕੀਤਾ। ਹਰ ਇੱਕ ਚੀਜ਼ ਉਹਨੂੰ ਮਿਲਦੀ ਸੀ, ਕੱਪੜਾ ਲੀੜਾ ਮਿਲਦਾ ਸੀ, ਪੈਸਾ ਵੀ ਮਿਲਦਾ ਸੀ, ਪੜ੍ਹਾਈ ਵੀ ਉਹ ਕਰ ਰਿਹਾ ਸੀ। ਪਰ ਥੋੜ੍ਹੀ ਜਿਹੀ ਕਹਿੰਦੇ ਮੰਡੀਰ ਪੁਣੇ ਦੇ ਵਿੱਚ ਪੈ ਕੇ ਉਸ ਨੇ ਥੋੜ੍ਹੀਆਂ ਜਿਹੀਆਂ ਗਲਤੀਆਂ ਕਰ ਦਿੱਤੀਆਂ, ਜੋ ਕਿ ਸੰਦੀਪ ਤੋਂ ਸਹਿਣ ਨਹੀਂ ਹੋਈਆਂ। ਇਸ ਕਰਕੇ ਹੀ ਉਹਨਾਂ ਭੈਣਾਂ ਭਰਾਵਾਂ ਦੇ ਵਿੱਚ ਲੜਾਈ ਹੋਈ ਸੀ। ਬਹੁਤ ਸਾਰੇ ਲੋਕ ਉਹਨਾਂ ਨੂੰ ਇਹ ਕਮੈਂਟਸ ਕਰ ਰਹੇ ਸੀ ਜਾਂ ਉਹਨਾਂ ਨੂੰ ਇਹ ਇਹ ਕਹਿ ਰਹੇ ਸੀ ਕਿ ਤੁਸੀਂ ਉਸ ਤੋਂ ਕੰਮ ਜ਼ਿਆਦਾ ਕਰਾਉਂਦੇ ਸੀ, ਇਸ ਕਰਕੇ ਉਹ ਚਲਾ ਗਿਆ, ਜਾਂ ਤੁਸੀਂ ਉਸ ਨੂੰ ਘਰੋਂ ਕੱਢਤਾ, ਜਾਂ ਉਹ ਜਾਂ ਤੁਸੀਂ ਉਸ ਨੂੰ ਕੋਈ ਚੀਜ਼ ਨਹੀਂ ਦਿੰਦੇ ਸੀ, ਇਸ ਕਰਕੇ ਉਹ ਚਲਾ ਗਿਆ। ਪਰ ਇਹੋ ਜਿਹਾ ਕੋਈ ਚੱਕਰ ਨਹੀਂ ਹੁੰਦਾ। ਆਪਾਂ ਜਿੱਥੇ ਵੀ ਰਹਿੰਦੇ ਹਾਂ, ਆਪਾਂ ਨੂੰ ਕੰਮ ਕਰਕੇ ਖਾਣਾ ਹੀ ਪੈਂਦਾ, ਚਾਹੇ ਉਹ ਆਪਣਾ ਘਰ ਹੋਵੇ, ਚਾਹੇ ਆਪਾਂ ਕਿਤੇ ਬਾਹਰ ਹੋਈਏ, ਚਾਹੇ ਆਪਾਂ ਦੇਸ਼ ਵਿਦੇਸ਼ ਵਿੱਚ ਹੋਈਏ, ਜਿੱਥੇ ਵੀ ਹੋਈਏ ਆਪਾਂ ਨੂੰ ਕੰਮ ਕਰਨਾ ਹੀ ਪੈਂਦਾ ਅਤੇ ਫਿਰ ਹੀ ਖਾਣਾ ਪੈਂਦਾ ਵਾ। ਵਿਹਲਿਆਂ ਬੈਠਿਆਂ ਨੂੰ ਕੋਈ ਵੀ ਨਹੀਂ ਦਿੰਦਾ। ਜਦੋਂ ਸ਼ੈਲੀ ਸੰਦੀਪ ਉਹਨਾਂ ਦੇ ਨਾਲ ਰਹਿੰਦਾ ਸੀ ਤਾਂ ਉਦੋਂ ਸੰਦੀਪ ਕੰਵਲ ਨੇ ਬਹੁਤ ਜ਼ੋਰ ਲਾਇਆ ਕਿ ਤੂੰ ਇਹਨਾਂ ਸਾਡੇ ਨਾਲ ਵੀ ਤੂੰ ਵੀਡੀਓ ਦੇ ਵਿੱਚ ਕੰਮ ਕਰ, ਵੀ ਤੂੰ ਵੀਡੀਓ ਬਣਾਉਣੀ ਸਿੱਖ, ਤੂੰ ਐਡੀਟਿੰਗ ਕਰਨੀ ਸਿੱਖ, ਵੀ ਤੂੰ ਆਪਣਾ ਵੀ ਚੈਨਲ ਸਟਾਰਟ ਕਰ ਲਈ। ਪਰ ਨਹੀਂ, ਉਸ ਟਾਈਮ ਉਸ ਦੇ ਉੱਪਰ ਦੀ ਲੰਘਦੀ ਸੀ, ਕਿਉਂਕਿ ਉਹ ਇਹ ਨਹੀਂ ਚਾਹੁੰਦਾ ਸੀ ਕਿ ਵੀ ਮੈਂ ਇਹਨਾਂ ਦੀ ਗੱਲ ਸੁਣਾਂ। ਉਸ ਦਾ ਧਿਆਨ ਹੋਰ ਹੀ ਸਾਈਡ 'ਤੇ। ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀਗਾ ਕਿ ਤੂੰ ਇਹ ਸਾਰਾ ਕੰਮ ਸਿੱਖ ਲੈ ਅਤੇ ਤੈਨੂੰ ਅਸੀਂ ਤਨਖਾਹ 'ਤੇ ਰੱਖ ਲਵਾਂਗੇ ਅਤੇ ਤੇਰਾ ਵਿਆਹ ਵੀ ਹੋਊਗਾ ਕੱਲ੍ਹ ਨੂੰ, ਤੇਰੇ ਬੱਚੇ ਵੀ ਹੋਣੇ ਆ, ਹੈ ਨਾ, ਤਾਂ ਇਸ ਕਰਕੇ ਤੈਨੂੰ ਅਸੀਂ ਪੱਕਾ ਹੀ ਆਪਣੇ ਕੰਮ 'ਤੇ ਰੱਖ ਲਵਾਂਗੇ, ਐਡੀਟਿੰਗ ਕਰਨ 'ਤੇ ਵੀ ਕੋਈ ਵੀ ਕੰਮ ਤੈਨੂੰ ਦੇ ਦੇਵਾਂਗੇ, ਤੈਨੂੰ ਤਨਖਾਹ 'ਤੇ ਪੱਕਾ ਹੀ ਰੱਖ ਲਵਾਂਗੇ। ਪਰ ਸ਼ੈਲੀ ਨੂੰ ਇਹ ਸਭ ਕੁਛ ਨਹੀਂ ਮਨਜ਼ੂਰ ਸੀਗਾ ਅਤੇ ਇਹ ਸਿਰਫ ਤੀਸਰੇ ਪਰਸਨ ਦੇ ਆਉਣ ਦੇ ਨਾਲ ਹੀ ਉਹਨਾਂ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਲੜਾਈ ਹੋਈ ਆ, ਜਿਸ ਦੇ ਕਾਰਨ ਸ਼ੈਲੀ ਘਰ ਛੱਡ ਕੇ ਚਲਾ ਗਿਆ ਵਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਹੀ ਪਸੰਦ ਆਈ ਹੋਊਗੀ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ।